ਚੋਰੀ ਦੀ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹੋਗੇ? ਕਿੰਨੇ ਘਰਾਂ ਚ ਹੋਈ ਹੈ? ਕਿਹੜਾ ਕਿਹੜਾ ਘਰ?
ਇਹ ਸਾਡੇ ਨਾ ਬੀਤੀ ਰਾਤ ਦੋ ਘਰਾਂ 'ਚ, ਇੱਕ ਸਾਡੇ ਸਵਰਗਵਾਸੀ ਸਰਦਾਰ ਵੇਲ ਸਿੰਘ ਜੀ ਉਹਨਾਂ ਦੇ ਘਰ, ਇੱਕ ਸਰਦਾਰ ਜਗੀਰ ਸਿੰਘ ਜੀ ਦੇ, ਤੇ ਚੋਰਾਂ ਨੇ ਸਾਰਾ ਕੁਝ ਫੋਲਾ ਫਰਾਲੀ ਕੀਤੀ, ਅਲਮਾਰੀਆਂ ਤੋੜੀਆਂ ਨੇ, ਪਹਿਲਾਂ ਬਾਹਰ ਤੇ ਤਾਲੇ ਤੋੜੇ ਨੇ ਤੇ ਬਾਕਸ ਬੈੱਡ ਵਿੱਚ ਸਾਰਾ ਸਮਾਨ ਖਿਲਾਰਾ ਕਰਕੇ ਨੇ, ਤੇ ਜਗੀਰ ਸਿੰਘ ਦੇ ਘਰੋਂ ਕੁਝ ਪੈਸੇ ਚੋਰੀ ਹੋਏ ਨੇ। ਇੱਧਰ ਇਹ ਜਿਹੜਾ ਸਰਦਾਰ ਪਰਮਜੀਤ ਸਿੰਘ ਇਟਲੀ ਰਹਿੰਦਾ, ਰਵੇਲ ਸਿੰਘ ਦਾ ਬੇਟਾ, ਉਹਦੇ ਘਰੋਂ ਵੀ ਦੋ ਮੋਬਾਈਲ ਲੈ ਗਏ ਨੇ, ਡੀਵੀਆਰ ਲੈ ਗਏ ਨੇ, ਹੋਰ ਵੀ ਕੁਝ ਸਮਾਨ ਸੀ ਤੇ ਉਹ ਵੀ ਲੈ ਗਏ ਨੇ।
ਕਿਵੇਂ ਦੇਖਦੇ ਹੋ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਇਹਨਾਂ ਚੋਰੀਆਂ ਦੀ?
ਪ੍ਰਸ਼ਾਸਨ ਸਵੇਰੇ ਫੋਨ ਕੀਤਾ ਸੀ ਅਸੀਂ, ਅਹ ਪਰ ਆਏ ਸੀ ਪੁਲਿਸ ਵਾਲੇ ਤੇ ਆ ਕੇ ਤੇ ਆਪਣਾ ਉਹ ਜੋ ਵੀ ਕਾਰਵਾਈ ਸੀ, ਆਪਣੇ ਫੋਟੋ ਫੋਟੋ ਖਿੱਚ ਕੇ ਲੈ ਗਏ ਨੇ, ਮੂਵੀ ਬਣਾ ਕੇ ਲੈ ਗਏ ਨੇ ਤੇ ਲਿਖ ਕੇ ਲੈ ਗਏ ਨੇ ਸਾਡੇ ਕੋਲ ਜੋ ਸਾਡੇ ਬਿਆਨ ਸੀ ਲਿਖ ਕੇ ਲੈ ਗਏ।
ਹਾਂਜੀ।
ਹਾਂਜੀ, ਮੈਂ ਨਰਿੰਦਰ ਕੌਰ, ਪਿੰਡ ਨੋਰੰਗਪੁਰ। ਮੈਂ ਆਪਣੇ ਦਿਓਰ ਦੇ ਘਰ ਆਈ, ਜਿਵੇਂ ਇੱਥੇ ਕੋਈ ਨਹੀਂ ਸੀ ਰਹਿੰਦਾ, ਉਹ ਜਰਮਨ ਰਹਿੰਦੇ ਨੇ, ਪਰਮਜੀਤ ਸਿੰਘ। ਤੇ ਮੈਂ ਉਹਨਾਂ ਦੇ ਘਰ ਸਫਾਈ ਕਰਾਉਣ ਆਈ ਆਉਣ ਵਾ- ਆਈ ਆ ਤੇ ਉਹਨਾਂ ਦੇ ਘਰ ਚੋਰੀ ਹੋ ਚੁੱਕੀ ਸੀ, ਸਾਰਾ ਘਰ ਫੋਲਿਆ, ਦੋਨੋਂ ਪੋਰਸ਼ਨ ਦੋਨੋਂ ਫੋਲੇ ਸੀ ਸਾਰੇ।
ਜੀ।
ਬਾਅਦ ਵਿੱਚ ਅਸੀਂ ਵੇਖਿਆ ਤੇ ਬਾਅਦ 'ਚ ਚਾਚਾ ਜੀ ਅੱਜ ਆਏ ਨੇ, ਨਾਨਕਸਰ ਰਹਿੰਦੇ ਨੇ ਚਾਚਾ ਜੀ ਸਰਦਾਰ ਜਗੀਰ ਸਿੰਘ, ਇਹ ਨਾਨਕਸਰ ਰਹਿੰਦੇ ਨੇ, ਇਹ ਆਏ ਨੇ, ਇਹਨਾਂ ਨੇ ਦੇਖਿਆ ਇਹਨਾਂ ਘਰ ਵੀ ਹੋ ਗਈ ਚੋਰੀ।
ਕਿੰਨਾ ਕੁ ਸਮਾਨ ਲੱਗੇ ਤੁਹਾਡੇ ਕੋਲ?
ਸਾਡੇ ਕੋਲ ਡੀਵੀਆਰ ਇੱਕ, ਦੋ ਫੋਨ ਨੇ ਤੇ ਬਾਕੀ ਬਾਹਰੋਂ ਜਿਵੇਂ ਇਲੈਕਟ੍ਰੀਸ਼ਨ ਦਾ ਸਾਮਾਨ ਗੱਡੀ ਦਾ ਸੀ ਉਹ ਲੈ ਗਏ ਨੇ। ਬਾਕੀ ਹੋਰ ਤੇ ਜਾਣੀ ਆਪਾਂ ਇੰਨੀ ਦੇਖਿਆ ਨਹੀਂ ਹੈਗਾ ਕੀ ਕੁਛ ਨਹੀਂ ਲੈ ਗਏ ਨੇ ਕੀ ਨਹੀਂ।
ਜਿਹੜੀ ਇਹ ਵਾਰਦਾਤ ਹੋਈ ਕਿਸ ਦਿਨ ਹੋਈ ਸੀ?
ਇਹ ਅਸੀਂ ਅੱਜ ਦੇਖਿਆ, ਪਰ ਜਦੋਂ ਨਹੀਂ ਵੇਖਿਆ ਇਹ ਕੈਮਰਿਆਂ ਵਿੱਚ ਪਿੰਡ ਦੇ ਅੱਜ ਉੱਥੇ ਉਹ ਅਠਾਰਾਂ ਤਰੀਕ ਦੀ ਹੋਈ ਰਾਤ ਦੀ।
ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਕਾਰਵਾਈ ਕੀਤੀ ਜਾਵੇ। ਹੁਣ ਪੁਲਿਸ ਆਈ ਸੀ, ਦੇ ਕੇ ਕਾਰਵਾਈ ਕਰ ਗਏ ਨੇ, ਆਪਣੇ ਫੋਟੋ ਵਗੈਰਾ ਖਿੱਚ ਕੇ ਲੈ ਗਏ ਨੇ। ਦੇਖੋ ਹੁਣ ਕੀ ਕਰਦੇ ਨੇ।
ਮੇਰਾ ਨਾਮ ਜਗੀਰ ਸਿੰਘ ਹੈ। ਅੱਜ ਸਵੇਰੇ ਹੀ ਘਰ ਆਏ ਹਾਂ ਆਪਣੇ, ਨਾਨਕਸਰ ਜੱਬੋਵਾਲ ਗੁਰਦੁਆਰਾ ਸਾਹਿਬ ਹਸਪੀਟਲ ਰਹਿੰਦੇ ਹਾਂ। ਤੇ ਉੱਥੋਂ ਪੰਦਰਾਂ ਦਿਨਾਂ ਵੀਹਾਂ ਦਿਨਾਂ ਬਾਅਦ ਆਈ ਹੈ। ਅੱਜ ਹੀ ਸਵੇਰੇ ਘਰ ਆਏ ਹਾਂ। ਬਾਹਰਲਾ ਗੇਟ ਦਾ ਲੋਕ ਟੁੱਟਾ ਸੀ। ਜਦੋਂ ਅਸੀਂ ਅੰਦਰ ਆ ਕੇ ਵੇਖਿਆ ਤੇ ਸਾਰਾ ਖਲਾਰਾ ਜਿਹਾ ਪਿਆ ਸੀ। ਖਲਾਰਾ ਵੇਖ ਕੇ ਹੈਰਾਨ ਜਿਹੇ ਹੋ ਗਏ। ਫਿਰ ਪਤਾ ਲੱਗਾ ਕਿ ਨਾਲ ਇੱਕ ਹੋਰ ਘਰ ਹੈ, ਉੱਥੇ ਵੀ ਇਹ ਭਾਣਾ ਵਰਤ ਗਏ ਆ। ਫਿਰ ਅੰਦਰ ਵੇਖਿਆ ਤੇ ਘਰਦਿਆਂ ਨੇ ਦੋ ਹਜ਼ਾਰ ਰੁਪਈਆ ਇੱਕ ਥਾਂ ਰੱਖਿਆ ਸੀ, ਪੰਜ ਪੰਜ ਸੌ ਰੁਪਈਆ ਇੱਕ ਥਾਂ ਰੱਖਿਆ ਸੀ। ਇਹ ਪੱਚੀ ਸੌ ਰੁਪਈਆ ਲੈ ਗਏ ਨੇ ਤੇ ਬਾਕੀ ਦੋ ਅਲਮਾਰੀਆਂ ਤੋੜ ਗਏ ਨੇ, ਸਮਾਨ ਸਾਰਾ ਖਿਲਾਰ ਕੇ ਸੁੱਟ ਗਏ।
ਠੀਕ। ਚੋਰੀ ਕਦੋਂ ਹੋਈ ਸੀ, ਕਿੱਦਾਂ ਪਤਾ ਲੱਗਾ?
ਅੱਜ ਅਸੀਂ ਆਏ ਹਾਂ ਜਦੋਂ ਮੈਂ ਤੇ ਘਰਦਿਆਂ ਨੂੰ ਉਤਾਰ ਕੇ ਇਸ ਗਲੀ 'ਚ ਵਾਪਸ ਚਲਾ ਗਿਆ ਸੀ। ਫਿਰ ਜਦੋਂ ਘਰ ਜਾ ਕੇ ਵੇਖਿਆ, ਇਹਨਾਂ ਫੋਨ ਕਰਾਇਆ ਤੇ ਫਿਰ ਮੈਂ ਕਿਹਾ ਕੀ ਗੱਲ ਹੈ? ਕਹਿੰਦੇ ਘਰ ਆ। ਮੈਂ ਕੀ ਗੱਲ ਹੋਈ? ਕਹਿੰਦੇ ਘਰ ਆ। ਮੈਂ ਸਮਝਿਆ ਸ਼ਾਇਦ ਘਰ ਦੇ ਢਿੱਲੇ ਮੱਠੇ ਦੇ ਡਿੱਗ ਡੁੱਗ ਨਾ ਪਏ ਹੁਣ ਫੇਰ ਕਿਤੇ। ਤੇ ਮੈਂ ਆਇਆ ਵਾਂ ਤੇ ਆਂਦਿਆਂ ਨੂੰ ਇਹ ਕੰਮ ਹੋਇਆ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਨਾਨਕਸਰ ਹਸਪੀਟਲ ਰਾਤ ਦੀ ਡਿਊਟੀ ਕਰਦਾ ਤੇ ਦਿਨੇ ਨਿੱਕੀ ਜਿਹੀ ਇੱਕ ਕੰਟੀਨ ਪਾਈ ਚਾਹ ਦੀ।
ਤੇ ਇਹ ਕੰਮ ਕਰੀ।
ਇਹ ਪਿੰਡ ਨੋਰੰਗਪੁਰ ਜੀ, ਜਿੱਥੇ ਸਾਨੂੰ ਪਤਾ ਲੱਗਾ ਕਿ ਬੀਤੀ ਰਾਤ ਦੋ ਘਰਾਂ ਦੇ ਵਿੱਚ ਚੋਰੀ ਹੋਈ, ਜਿੱਥੇ ਅਸੀਂ ਮੌਕੇ ਤੇ ਆਏ ਹਾਂ। ਸਾਰੇ ਅਸੀਂ ਵੇਖਿਆ ਕੱਪੜੇ ਕੁਪੜੇ ਫਰੋਲੇ ਪਏ, ਅਲਮਾਰੀਆਂ ਤੋੜੀਆਂ, ਜਿਹਦੇ ਵਿੱਚੋਂ ਕੋਈ ਕੀਮਤੀ ਸਮਾਨ ਜਿਹੜਾ ਗੋਲਡ ਵਗੈਰਾ ਤੇ ਚੋਰੀ ਨਹੀਂ ਹੋਇਆ, ਲੇਕਿਨ ਜਿਹੜਾ ਇੱਕ ਡੀਵੀਆਰ ਲੈ ਕੇ ਗਏ ਆ, ਠੀਕ ਹੈ, ਹੋਰ ਛੋਟਾ ਮੋਟਾ ਸਮਾਨ ਲੈ ਗਏ, ਜਿਹਦੇ ਸੰਬੰਧੀ ਪੜਤਾਲ ਜਿਹੜੀ ਚੱਲ ਰਹੀ ਆ। ਜਲਦੀ ਅਸੀਂ ਜਿਹੜੇ ਆ ਚੋਰਾਂ ਨੂੰ ਗ੍ਰਿਫਤਾਰ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਜਿਹੜੀ ਇਹ ਚੋਰੀ
ਅੱਛਾ, ਜਿਹੜੇ ਪਿੰਡ ਨੋਰੰਗਪੁਰ ਦੇ ਵਿੱਚ ਚੋਰੀ ਹੋਈ, ਜਿੱਥੇ ਅਸੀਂ ਮੌਕੇ ਤੇ ਆਏ ਹਾਂ, ਜਿੱਥੇ ਨਰਿੰਦਰ ਕੌਰ ਨੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਮੈਂ ਅ, ਤਾਲਾ ਖੋਲ ਕੇ ਚੈੱਕ ਕਰਨ ਆਈ, ਮੇਰੇ ਦਿਓਰ ਦਾ ਘਰ ਆ, ਜਿੱਥੇ ਚੋਰੀ ਜਿਹੜੀ ਸੀ ਤਕਰੀਬਨ ਅਠਾਰਾਂ ਤਰੀਕ ਦੀ ਹੋਈ ਸੀ, ਜਿਹਦੇ ਬਾਰੇ ਸਾਨੂੰ ਇਹਨਾਂ ਨੇ ਅੱਜ ਇਨਫਾਰਮ ਕੀਤਾ ਤੇ ਅੱਜ ਅਸੀਂ ਇੱਥੇ ਮੌਕੇ ਤੇ ਦੇਖਣ ਆਏ ਹਾਂ ਤੇ ਚੋਰਾਂ ਨੂੰ ਜਲਦੀ ਫੜ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਕਿੰਨੇ ਕਿੰਨੇ ਘਰਾਂ 'ਚ ਚੋਰੀ ਹੋਈ?
ਤਫਤੀਸ਼ ਚੱਲ ਰਹੀ ਹੈ। ਇਹ ਦੋ ਘਰਾਂ 'ਚ ਹੋਈ ਜੀ।